ਸੰਗਰੂਰ ਦੇ ਲਹਿਰਾ ਗਾਗਾ ਦੇ ਲਹਿਲ ਕਲਾਂ ਪਿੰਡ ਵਿੱਚ ਇੱਕ ਨੌਜਵਾਨ ਦੀ ਪਿੰਡ ਦੇ ਛੱਪੜ ਵਿੱਚੋਂ ਲਾਸ਼ ਮਿਲਣ ਨਾਲ ਹਾਹਾਕਾਰ ਮਚ ਗਈ। ਇਹ ਲਾਸ਼ ਪਿੰਡ ਦੇ ਹੀ ਇੱਕ ਨੌਜਵਾਨ ਦੀ ਸੀ, ਜਿਸ ਨੂੰ ਹੱਥਕੜੀ ਲੱਗੀ ਸੀ, ਜਿਸ ਨੂੰ ਦਸ ਦਿਨ ਪਹਿਲਾਂ ਪੁਲਿਸ ਇੱਕ ਚੋਰੀ ਦੇ ਮਾਮਲੇ ਵਿੱਚ ਉਠਾ ਕੇ ਲੈ ਗਈ ਸੀ। ਇਸ ਮੌਕੇ ਤੇ ਗੁੱਸੇ ਵਿੱਚ ਆਏ ਲੋਕਾਂ ਨੇ ਲਹਿਰਾ ਮੂਨਕ ਰੋਡ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਵੀ ਕੀਤਾ। ਇਸ ਮੌਕੇ ਤੇ ਪਰਿਵਾਰਕ ਮੈਂਬਰ ਅਤੇ ਸਥਾਨਕ ਵਾਸੀਆਂ ਨੇ ਕਿਹਾ।
ਬਲਜੀਤ।
ਕੀ ਨਾਮ ਸੀ ਤੁਹਾਡੇ ਮੁੰਡੇ ਦਾ? ਕਿਉਂ ਇਹਨੂੰ ਐਵੇਂ ਕੀਤਾ ਗਿਆ ਅੱਜ ਟੋਬੇ ਚ ਲਾਸ਼?
ਮੈਂ ਬਲਜੀਤ ਆ, ਉਹਦੀ ਮੰਮੀ ਆ ਮੁੰਡੇ ਦੀ। ਮੇਰੇ ਪੁੱਤ ਨੂੰ ਲੱਡੇ ਵਾਲੀ ਪੁਲਿਸ ਲੈ ਗਈ ਤੀ, ਕੁੱਟਿਆ ਮਾਰਿਆ, ਮਾਰ ਕੁੱਟ ਕੇ ਦੋ ਹੱਥ ਹੱਥ ਟੋਬੇ ਚ ਸੁੱਟ ਗਏ। ਮੇਰੇ ਪੁੱਤ ਉਹਨਾਂ ਦਾ ਜ਼ਿੰਮੇਵਾਰ ਸੀ। ਮ- ਮੈਨੂੰ ਤਾਂ ਉਹਨਾਂ ਨੂੰ ਇਨਸਾਫ਼ ਚਾਹੀਦਾ, ਉਹ ਵਰਦੀ ਤੋਂ ਲੈਣੇ ਚ ਉਹਨਾਂ ਨੂੰ ਹੱਥ ਕੜੀ ਲੱਗਣੀ ਚਾਹੀਦੀ।
ਨਹੀਂ, ਕਿਉਂ ਇਹਨੂੰ ਫੜਿਆ ਗਿਆ ਸੀ? ਕੀ ਕਾਰਨ ਸੀਗਾ?
ਹਾਂ, ਕੋਈ ਮਾੜਾ ਮੋਟਾ ਹੋਣਾ, ਦੁਨੀਆ ਲੱਗ ਰਹੀ ਹੈ ਠੱਗੀਆਂ ਚੋਰੀਆਂ ਮਾਰਨ, ਕੌਣ ਨਹੀਂ ਕਰਦਾ? ਅੱਜ ਮਰਦਾ ਜਦ ਕੁਛ ਹੈ ਨਹੀਂ ਕਰਿਆ ਅਗਲੇ ਦੇ।
ਜਾਣ ਕੇ ਇਲਜ਼ਾਮ ਪਾਇਆ ਮੇਰੇ ਬਚੜੇ ਤੇ, ਜਾਣ ਕੇ ਇਲਜ਼ਾਮ ਪਾਇਆ।
ਮੇਰੇ ਪੁੱਤ ਚੋਰੀ ਚ ਫੜਿਆ ਗਿਆ, ਸਜ਼ਾ ਦੇ ਦਿੰਦੇ ਮੇਰੇ ਪੁੱਤ ਨੂੰ। ਐ ਦੂਤੋਂ ਕਿਤੇ ਨਹੀਂ ਕੋਈ ਗੱਲ ਹੁੰਦੀ। ਜਦੋਂ ਮੈਂ ਕਹੂੰਗੀ ਵੀ ਮੇਰੇ ਪੁੱਤ ਜੇ ਮੈਨੂੰ ਫਸ ਗਿਆ, ਮੈਂ ਜ਼ਿੰਮੇਵਾਰ ਹੂੰ, ਮੈਂ ਦੇਊਂਗੀ। ਮੇਰੇ ਪੁੱਤ ਨੇ ਨਾ ਹੱਥ ਕੜੀ ਲਾ ਕੇ ਕੁੱਟ ਛੇੜ ਕੇ ਟੋਬੇ ਚ ਡਿੱਗਿਆ। ਲੱਡੇ ਵਾਲੀ ਪੁਲਿਸ ਅੰਦਰ ਹੋਣੀ ਚਾਹੀਦੀ, ਹੱਥ ਕੜੀ ਲੱਗਣੀ ਚਾਹੀਦੀ।
ਸਿੱਟ ਕੇ
ਸੱਚੀ ਹੂੰ।
ਭੱਜ ਨਹੀਂ ਸਕਦਾ ਮੁੰਡਾ ਜਦ ਹੱਥ ਕੜੀ ਲੱਗੀ ਹੋਈ ਹੈ। ਆਪਣੇ ਲਾ ਕੇ ਦੇਖੋ ਕਿਵੇਂ ਭੱਜਾਂਗੇ। ਪੁਲਿਸ ਦੀ ਕਾਰਵਾਈ ਹੈ, ਪੁਲਿਸ ਨੇ ਡੇਗਿਆ, ਨੂੜ ਕੇ ਡੇਗਿਆ ਪੁਲਿਸ ਨੇ। ਹਾਂ, ਪੁਲਿਸ ਨੇ ਡੇਗਿਆ, ਨਜਾਇਜ਼ ਬੰਦਿਆਂ ਦੇ ਪਰਚੇ ਹੋ ਗਏ ਅੰਦਰ ਨੇ। ਸ- ਸਮਾਨ ਘਰੋਂ ਜਵਾਕਾਂ ਦੇ ਬੂਟ ਚੱਪਲਾਂ ਵੀ ਲੈ ਗਏ ਚੱਕ ਕੇ। ਤੀਵੀਆਂ ਠਾ ਤੀਵੀਆਂ ਥਾਣੇ 'ਚ ਰੱਖੀਆਂ, ਤੀਵੀਆਂ ਥਾਣੇ 'ਚ ਰੱਖੇ ਜਿਹੜੇ ਨਜਾਇਜ਼ ਚੱਕੀਆਂ।
ਮੇਰਾ ਸਾਰਾ ਕੁਝ।
ਘਟਨਾ ਹੋਈ ਸੀ, ਉਸ 'ਚ ਅ, ਪੁਲਿਸ ਸੀਆਈਏ ਪੁਲਿਸ ਨੇ ਅ, ਮੁੰਡਾ ਚੱਕਿਆ ਸੀ ਸਾਡੇ ਪਿੰਡ ਦਾ ਜਗਸੀਰ ਸਿੰਘ। ਉਹ ਉਹ ਮੁੰਡਾ ਸਾਨੂੰ ਨਹੀਂ ਪਤਾ ਟੋਬੇ 'ਚ ਅਚਾਨਚੱਕ ਡਿੱਗਿਆ, ਕੀ ਹੋਇਆ ਰੱਬ ਜਾਣੇ ਹਨਾ, ਪਰ ਪੁਲਿਸ ਪ੍ਰਸ਼ਾਸਨ ਦੀ ਹਿਰਾਸਤ ਦੇ ਵਿੱਚ ਹੋਇਆ ਇਹ ਸਾਰਾ ਕੁਝ। ਅਸੀਂ ਅੱਜ ਉਹ ਮੁੰਡੇ ਦੀ ਡੈੱਡ ਬੋਡੀ ਮਿਲ ਗਈ ਹੈ। ਅਸੀਂ ਚੌਂਕ ਹੱਥ ਕੜੀਆਂ ਲੱਗੀਆਂ ਹੋਈਆਂ, ਚੌਂਕ ਤੇ ਇੱਥੇ ਖੜੇ ਹਾਂ, ਸਾਰਾ ਪਿੰਡ ਸਾਡਾ ਨਾਲ ਹੈ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਜਿਹੜੇ ਵੀ ਪੁਲਿਸ ਅਫਸਰਾਂ ਤੋਂ ਇਹ ਹੋਇਆ ਉਹਨਾਂ ਨੂੰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਐਫ ਆਈ ਆਰ ਦਰਜ ਕਰਕੇ ਸਾਨੂੰ ਦਿਖਾਈ ਜਾਵੇ, ਉਸ ਤੋਂ ਬਾਅਦ ਅਸੀਂ ਇੱਥੋਂ ਡੈੱਡ ਬੋਡੀ ਜਾਣ ਦੇਵਾਂਗੇ।
ਡੀਐਸਪੀ ਲਹਿਰਾ ਬੂਟਾ ਸਿੰਘ ਦਾ ਕਹਿਣਾ ਹੈ ਕਿ ਜੋ ਵੀ ਅਧਿਕਾਰੀ ਦੋਸ਼ੀ ਹੋਵੇਗਾ, ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਮ੍ਰਿਤਕ ਦਾ ਪੋਸਟਮਾਰਟਮ ਵੀ ਡਾਕਟਰਾਂ ਦੇ ਬੋਰਡ ਤੋਂ ਕਰਵਾਇਆ ਜਾਵੇਗਾ ਅਤੇ ਉਸ ਦੀ ਵੀਡੀਓਗ੍ਰਾਫੀ ਵੀ ਕਰਵਾਈ ਜਾਵੇਗੀ।
ਜੋ ਇਹ ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਹੈ ਕਿ ਇਸ ਪਿੰਡ ਦੇ ਵਿੱਚ ਲਹਿਲ ਕਲਾਂ ਪਿੰਡ ਦੇ ਵਿੱਚ ਇੱਕ ਚੋਰੀ ਹੋਈ ਸੀ ਤੇ ਚੋਰੀ ਦੇ ਵਿੱਚ ਸ਼ੱਕ ਦੇ ਆਧਾਰ ਤੇ ਇਹ ਬੰਦਾ ਨਾਮਜ਼ਦ ਹੋਇਆ ਜਗਸੀਰ ਸਿੰਘ ਉਰਫ ਜੱਗਾ ਪੁੱਤਰ ਬੌਰੀਆ ਸਿੰਘ। ਤਾਂ ਇਹ ਇਹਦੀ ਗ੍ਰਿਫਤਾਰੀ ਤੋਂ ਬਾਅਦ ਤੇ ਇੱਕ ਦੇ ਨਾਲ ਬੰਦਾ ਹੋਰ ਸੀ, ਦੋਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹਦੇ ਘਰੋਂ, ਜਗਸੀਰ ਸਿੰਘ ਦੇ ਘਰੋਂ ਉਹ ਚੋਰੀ ਹੋਇਆ ਜਿਹੜਾ ਸੋਨਾ ਦੇ ਸਾਮਾਨ ਜਿਹੜਾ ਉਹ ਪਿੰਡ ਦੇ ਜਿਹੜੇ ਜਸਵਿੰਦਰ ਸਿੰਘ ਰਿੰਪੀ ਹੈ ਸਰਪੰਚ, ਇਹਦੀ ਹਾਜ਼ਰੀ ਦੇ ਵਿੱਚ ਤੇ ਬਾਕੀ ਲੋਕਾਂ ਦੀ ਹਾਜ਼ਰੀ ਦੇ ਵਿੱਚ ਇਹਦੇ ਘਰੋਂ ਉਹ ਜਿਹੜਾ ਹੈ ਸਮਾਨ ਚੋਰੀ ਕੀਤਾ ਬਰਾਮਦ ਕੀਤਾ ਗਿਆ। ਸੀ ਆਈ ਏ ਦੀ ਪੁਲਿਸ ਪਾਰਟੀ ਸੰਗਰੂਰ ਦੀ ਜਿਹੜੀ ਇਹਦੀ ਤਫਤੀਸ਼ ਕਰ ਰਹੀ ਸੀ, ਤਾਂ ਉਹ ਦੌਰਾਨੇ ਤਫਤੀਸ਼ ਜਿਹੜਾ ਹੈ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਜਦੋਂ ਪੁਲਿਸ ਪਾਰਟੀ ਲਿਜਾ ਰਹੀ ਸੀ ਤਾਂ ਇਸ ਬੰਦੇ ਨੇ ਜਿਹੜਾ ਹੈ ਜਗਸੀਰ ਸਿੰਘ ਉਰਫ ਜੱਗਾ ਨੇ ਪੁਲਿਸ ਨੂੰ ਰਿਕੁਐਸਟ ਕੀਤੀ ਮੈਨੂੰ ਕੋਈ ਦਰਦ ਹੋ ਰਿਹਾ ਜਾਂ ਪਿਸ਼ਾਬ ਕਰਨ ਦੇ ਬਹਾਨੇ ਨਾਲ ਇਹਨੇ ਕਿਹਾ ਮੈਂ ਪਿਸ਼ਾਬ ਕਰਨਾ, ਤਾਂ ਉਹਨਾਂ ਨੇ ਇਹਨੂੰ ਪਿਸ਼ਾਬ ਕਰਨ ਲਈ ਦਿੱਤਾ। ਇਹਦੇ ਹੱਥਕੜੀ ਲੱਗੀ ਹੋਈ ਸੀ, ਤਾਂ ਇਹ ਉੱਥੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ 'ਚ ਫਰਾਰ ਹੋ ਗਿਆ। ਇਹ ਸਾਰੇ ਪਿੰਡ ਨੂੰ ਪਤਾ ਹੈ, ਸਾਰੇ ਇਲਾਕੇ ਨੂੰ ਪਤਾ ਇਸ ਗੱਲ ਦਾ। ਤਾਂ ਉਸ ਤੋਂ ਬਾਅਦ ਪੁਲਿਸ ਪਾਰਟੀ ਨੂੰ ਇਹ ਸ਼ੱਕ ਸੀ ਕਿ ਕਿਤੇ ਛੱਪੜ ਦੇ ਵਿੱਚ ਵੀ ਜਾਂ ਛਾਲ ਮਾਰ ਗਿਆ ਹੋਵੇ ਸ਼ਾਇਦ, ਤਾਂ ਉੱਥੇ ਵੀ ਜਿਹੜਾ ਪਿੰਡ ਵਾਸੀਆਂ ਦੀ ਮਦਦ ਨਾਲ ਪੁਲਿਸ ਨੇ ਉਸ ਵੇਲੇ ਇਸ ਗੱਲ ਦੀ ਜਿਹੜੀ ਹੈ ਪੜਤਾਲ ਕੀਤੀ, ਪਰ ਉਦੋਂ ਉਹਨਾਂ ਨੂੰ ਕੋਈ ਵੀ ਜਿਹੜੀ ਹੈਗੀ ਆ ਡੈੱਡ ਬੋਡੀ ਜਾਂ ਇਹ ਬੰਦਾ ਨਹੀਂ ਮਿਲਿਆ। ਤਾਂ ਇਸ ਦੇ ਨਾਲ ਜਿਹੜਾ ਹੈ ਪੁਲਿਸ ਨੇ ਕਾਨੂੰਨ ਕਾਰਵਾਈ ਕਰਦੇ ਹੋਏ ਜਦ ਬੰਦਾ ਪੁਲਿਸ ਕਸਟਡੀ 'ਚੋਂ ਭੱਜਿਆ, ਤਾਂ ਇਹਦੇ 'ਤੇ ਵੀ ਔਰ ਪੁਲਿਸ ਮੁਲਾਜ਼ਮਾਂ 'ਤੇ ਵੀ ਇਸ ਗੱਲ ਦਾ ਜਿਹੜਾ ਹੈ ਨਾਲ ਪੁਲਿਸ ਕਾਰਵਾਈ ਕਰਦੇ ਹੋਏ ਪਰਚਾ ਐਫ I R number ਬਿਆਲੀ ਜਿਹੜੀ ਹੈਗੀ ਆ ਉਹ ਲਹਿਰਾ ਥਾਣੇ ਦੇ ਵਿੱਚ ਦਰਜ ਕਰਾਈ ਹੈ ਧਾਰਾ ਦੋ ਸੌ ਚੌਵੀ ਤਹਿਤ। ਤਾਂ ਜਿਹੜੀ ਤਫਤੀਸ਼ ਦੋਨਾਂ ਕੇਸਾਂ ਦੀ ਚੱਲ ਰਹੀ ਹੈ, ਤਾਂ ਹੁਣ ਕੱਲ੍ਹ ਜਿਹੜਾ ਹੈ ਬੀਤੇ ਸ਼ਾਮ ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੇ ਜਿਹੜੀ deadbody ਹੈ ਉਹ ਉੱਪਰ ਆ ਗਈ ਹੈ, ਵੀ ਸ਼ਾਇਦ ਉਸੇ ਬੰਦੇ ਦੀ ਹੋਵੇ, ਪਰ ਉਹ ਕਨਫਰਮ ਨਹੀਂ ਸੀ। ਉਹ ਜਿਹੜੀ ਅੱਜ ਸਵੇਰੇ ਕਨਫਰਮ ਹੋਈ ਹੈ। ਤਾਂ ਸਵੇਰੇ ਗੋਤਾਖੋਰਾਂ ਨੂੰ ਬੁਲਾ ਕੇ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਪਿੰਡ ਦੇ ਬੰਦਿਆਂ ਦੀ ਸਹਿਮਤੀ ਨਾਲ ਪਰਿਵਾਰ ਤੇ ਜਿਹੜੇ ਹੈ ਪਿੰਡ ਦੇ ਜਿਹੜੇ ਪੰਜ ਸੱਤ ਦਸ ਬੰਦੇ ਜਿਹੜੇ ਹੈਗੇ ਆ ਜ਼ਿੰਮੇਵਾਰ ਚੁਣੇ ਹੋਏ, ਉਹਨਾਂ ਦੀ ਹਾਜ਼ਰੀ ਸਾਰੀ ਪਿੰਡ ਦੀ ਹਾਜ਼ਰੀ ਵਿੱਚ ਇੱਥੋਂ ਜਿਹੜੀ deadbody ਕੱਢੀ ਹੋਈ, ਜਿਹਦੇ ਹੱਥਕੜੀ ਲੱਗੀ ਹੋਈ ਹੈ। deadbody ਗਲੀ ਸੜੀ ਹੋਈ ਹੈ। ਹੁਣ ਇੱਥੇ ਪਿੰਡ ਵਾਸੀ ਕਹਿ ਰਹੇ ਆ ਕਿ ਇਹਦੇ ਜਿਹੜਾ ਹੈ ਪੁਲਿਸ ਨੇ ਇਹਦੇ ਕੁੱਟਮਾਰ ਕੀਤੀ ਹੈ। ਤਾਂ ਇਹਦੇ ਬਾਰੇ ਲੋਕਾਂ ਨੂੰ ਭਰੋਸਾ ਦਵਾਇਆ ਕਿ ਜੋ ਵੀ ਇਸ ਸੰਬੰਧ 'ਚ ਹੈ ਉਹ ਪੋਸਟਮਾਰਟਮ ਤੋਂ ਜਿਹੜੀ ਬਾਅਦ ਗੱਲ ਸਾਬਤ ਹੁੰਦੀ ਹੈ ਵੀ ਇਹਦੇ ਨਾਲ ਕੀ ਹੋਇਆ, ਵੀ ਇਹਦੀ ਜਿਹੜੀ ਮੌਤ ਕਿਸ ਤਰ੍ਹਾਂ ਹੋਈ ਹੈ। ਤਾਂ ਪੋਸਟਮਾਰਟਮ ਕਰਾਉਣ ਲਈ ਹੁਣ ਲਿਜਾ ਰਹੇ ਹਾਂ। ਤਾਂ ਇਹ ਲੋਕ ਜਿੱਦ ਕਰ ਰਹੇ ਵੀ ਕਾਰਵਾਈ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਕੀਤੀ ਜਾਵੇ, ਜਦ ਕਿ ਪੁਲਿਸ ਮੁਲਾਜ਼ਮਾਂ ਦੀ ਕਾਰਵਾਈ ਤੋਂ ਕੋਈ ਇਨਕਾਰੀ ਨਹੀਂ ਹੈ, ਪਰ ਇਸ ਸੰਬੰਧੀ ਜਾਂਚ ਦੇ ਆਧਾਰ 'ਤੇ ਹੀ ਜੇ ਤਫਤੀਸ਼ ਦੌਰਾਨ ਜਿਹੜੀ ਹੈ ਅਗਲੀ ਕਾਰਵਾਈ ਕਰਨੀ ਬਣਦੀ ਹੈ, ਜਿਹੜੀ ਕਿ ਅਸੀਂ ਕਰਾਂਗੇ।
ਸਰ, ਜਿਹੜਾ ਤੁਸੀਂ ਪਰਚਾ ਦਰਜ ਕਰਿਆ, ਕਿੰਨੇ ਪੁਲਿਸ ਮੁਲਾਜ਼ਮਾਂ ਦੇ ਪਰਚਾ ਦਰਜ ਕਰਿਆ ਜਾਂ ਐਫ ਆਈ ਆਰ ਕੱਟੀ ਗਈ ਹੈਗੀ ਹੈ ਉਹਦੀ ਕੀ?
ਇਹ ਜਿਹੜੀ ਚਾਰ ਪੰਜ ਮੁਲਾਜ਼ਮਾਂ ਦੀ ਪੁਲਿਸ ਪਾਰਟੀ ਹੈ ਜਿਹੜੀ ਇਹਨੂੰ ਲੈ ਕੇ ਜਾ ਰਹੀ ਸੀ, ਜਿਨ੍ਹਾਂ ਦੇ ਕੋਲੋਂ ਇਹ ਸਲਿੱਪ ਕੀਤਾ, ਤਾਂ ਉਹਨਾਂ ਦੀ ਅਣਗਹਿਲੀ ਹੈ, ਠੀਕ ਹੈ। ਉਹਦੇ ਵਿੱਚ ਜਿਹੜੀ ਹੈ ਤਫਤੀਸ਼ ਹੋ ਰਹੀ ਹੈ। ਤਫਤੀਸ਼ ਦੌਰਾਨ ਜੈਸੀ ਵੀ ਹਾਲਾਤ ਹੋਣਗੇ ਉਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣੀ ਹੈ, ਕਿਸੇ ਨਾਲ ਬੇਇਨਸਾਫੀ ਨਹੀਂ ਕੀਤੀ ਜਾਏਗੀ। ਮੈਂ ਇੱਥੇ ਪਿੰਡ ਵਾਸੀਆਂ ਨੂੰ ਵੀ ਭਰੋਸਾ ਦਵਾਇਆ ਕਿ ਬਿਲਕੁਲ ਕਿਸੇ ਨਾਲ ਬੇਇਨਸਾਫੀ ਨਹੀਂ ਹੋਏਗੀ, ਕਾਨੂੰਨ ਅਨੁਸਾਰ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਹੀ ਜਿਹੜੀ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕਿਹੜੀ ਧਾਰਾ ਲਾਈ ਜਾ ਸਕਦੀ ਹੈ? ਕਿਉਂਕਿ ਪਿੰਡ ਵਾਲਿਆਂ ਦੀ ਮੰਗ ਹੈ ਵੀ ਇਹਨਾਂ ਦੇ ਉੱਤੇ ਮਰਡਰ ਮਰਡਰ ਦਾ ਅਹ, ਲਾ ਰਹੇ ਨੇ ਜਾਂ ਕੁਝ ਵੀ ਕਰ।
ਨਹੀਂ, ਦੇਖੋ ਦੇਖੋ ਕਹਿਣ ਨਾਲ ਮਰਡਰ ਨਹੀਂ ਬਣਦਾ। ਅਗਰ ਕਿਸੇ ਨੇ ਮਰਡਰ ਹੁੰਦਾ ਦੇਖਿਆ ਜਾਂ ਕੁੱਟਮਾਰ ਕਰਦੇ ਦੇਖਿਆ ਤਾਂ ਮੈਨੂੰ ਆਪਣਾ ਸਟੇਟਮੈਂਟ ਦੇ ਦੇ, ਸਟੇਟਮੈਂਟ ਦੇਣ ਲਈ ਕੋਈ ਤਿਆਰ ਨਹੀਂ ਹੈ
ਜੀ ਠੀਕ। ਇਹ ਕਿਹਦੇ ਬਿਆਨਾਂ 'ਤੇ ਪਰਚਾ ਦਰਜ ਕਰ ਰਹੇ ਹੋ ਤੁਸੀਂ ਹੁਣ?
ਕੋਈ ਵੀ ਜਿਹੜਾ ਕੋਈ ਆਪਣਾ ਬਿਆਨ ਦੇਵੇ ਉਹਦੇ।
ਨਹੀਂ, ਪਰਿਵਾਰ ਦੇ ਬਿਆਨਾਂ 'ਤੇ ਕਰ ਰਹੇ ਹੋ ਜਿਹੜੇ ਪੁਲਿਸ ਦੇ ਖਿਲਾਫ?
ਨਹੀਂ, ਜੇ ਸਾਨੂੰ ਇਹ ਤਾਂ ਪਹਿਲੇ ਹੋਇਆ ਹੋਇਆ, ਇਹ ਤਾਂ ਪਹਿਲੇ ਜਦੋਂ ਦੌੜਿਆ ਬੰਦਾ, ਜਿਹੜਾ ਬੰਦਾ ਦੌੜਦਾ ਉਹਦੇ 'ਤੇ ਪਰਚਾ ਹੁੰਦਾ,
ਓਕੇ, ਆਲਰੇਡੀ ਜੀ। ਇਹਦੇ ਵਿੱਚ ਤੁਸੀਂ ਵੀ ਸੀ ਆਈ ਏ ਸਟਾਫ ਨੇ ਵੀ ਕੋਈ ਪਰਚਾ ਦਰਜ ਕਰਾਇਆ ਸੀ ਦੋ ਸੌ ਚੌਵੀ ਦਾ ਜਾਂ ਕੋਈ?
ਉਹ ਸੀ ਆਈ ਸਟਾਫ ਨਹੀਂ ਕਰਾਇਆ। ਹਾਂ, ਪੁਲਿਸ ਉਹ ਬੰਦਾ ਜਿਹੜਾ ਕਿ ਕਸਟਡੀ 'ਚੋਂ ਭੱਜਦਾ,
ਸਰ, ਦੋ ਸੌ ਦੋ ਸੌ ਚੌਵੀ ਕਾਹਦਾ ਪਰਚਾ ਹੁੰਦਾ ਇਹ?
ਹਾਂਜੀ,
ਜਿਹੜਾ ਬੰਦਾ ਕਸਟਡੀ 'ਚੋਂ ਭੱਜਦਾ ਉਹਦੀ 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 ਡਿਊਟੀ ਨਹੀਂ ਨਾ ਜਾਣਾ, ਤੇ ਪੁਲਿਸ ਦੀ ਕਸਟਡੀ 'ਚ ਉਹਦੀ ਕਾਨੂੰਨੀ ਡਿਊਟੀ ਬਣਦੀ ਪੁਲਿਸ ਦੇ ਨਾਲ ਰਹੇ।
ਬਿਲਕੁਲ। ਮਤਲਬ ਜਿੱਦਣ ਭੱਜਿਆ ਸੀ ਉਦਣ ਪੁਲਿਸ ਨੇ ਪਰਚਾ ਦਰਜ ਕਰਿਆ।
ਹਾਂ, ਉਹ ਪਰਚਾ ਦਿੱਤਾ ਹੋਇਆ ਪੁਲਿਸ ਨੇ।
ਠੀਕ।